ਚਾਹੀਦਾ, ਮੈਗਨੀਸ਼ੀਅਮ ਵੀ ਚਾਹੀਦਾ, ਫਾਸਫੋਰਸ ਵੀ ਚਾਹੀਦਾ, ਕਾਪਰ ਵੀ ਚਾਹੀਦਾ, ਸਾਰੇ ਛੋਟੇ ਤੱਤ ਚਾਹੀਦੇ ਨੇ, ਲਘੂ ਜਿਹੜੇ ਤੱਤ ਨੇ। ਆਪਾਂ ਜੇ ਹੁਣ ਆਪਾਂ ਵਰਮੀ ਕੰਪੋਸਟ ਪਾਉਂਦੇ, ਸਾਰੇ ਤੱਤ ਪੂਰੇ ਹੋ ਜਾਂਦੇ ਨੇ, A to Z ਹੋ ਜਾਂਦੇ ਨੇ।
ਠੀਕ ਹੈ।
ਫਸਲ ਦੇ ਵਿੱਚ ਗੁਣਵੱਤਾ ਵੱਧ ਜਾਂਦੀ ਹੈ।
ਠੀਕ ਹੈ।
ਕੁਆਲਿਟੀ ਜ਼ਿਆਦਾ ਹਾਈ ਹੋਊ, ਸ਼ੈਲਫ ਲਾਈਫ ਜ਼ਿਆਦਾ ਹੋਊਗੀ, ਠੀਕ ਹੈ। ਖਰਾਬ ਕੰਪੋਸਟ ਆ, ਉਹਦੇ ਵਿੱਚ 3% ਨਾਈਟ੍ਰੋਜਨ ਹੁੰਦੀ ਹੈ।
ਅੱਛਾ ਜੀ।
ਆਪਾਂ ਨੇ 12 ਪੂਰੀ ਕਰਨੀ, ਕਿੰਨੀ ਪੈ ਗਈ? 4 ਕੁਇੰਟਲ।
4, ਹਾਂ, 400।
4 ਕੁਇੰਟਲ ਪੈ ਗਈ। ਆਪਾਂ ਇੱਕ ਮੰਨ ਲਓ ਕਣਕ ਦੇ ਸੀਜ਼ਨ ਦੇ ਵਿੱਚ ਤਿੰਨ ਥੈਲੇ ਪਾਉਣੇ ਆ, ਤਾਂ ਆਪਾਂ ਨੂੰ 12 ਕੁਇੰਟਲ ਵਰਮੀ ਕੰਪੋਸਟ ਪਾਉਣੀ ਪਊਗੀ ਜੇ ਸਾਰੀ ਫਸਲ 0 0 ਕਰਕੇ ਕੱਢਣੀ ਹੈ। ਹੁਣ 12 ਕੁਇੰਟਲ ਮੁੱਲ ਲੈ ਕੇ ਕਿਸਾਨ ਪਾਊਗਾ ਤਾਂ ਉਹ ਤਕਰੀਬਨ 8000 ਰੁਪਏ ਦੀ ਆਊਗੀ ਇੱਥੇ। 8000 ਦੀ ਆਊਗੀ, 8000 ਦੀ ਕਿਸੇ ਕਿਸਾਨ ਨੇ ਨਹੀਂ ਪਾਉਣੀ ਹੈਗੀ, ਮਹਿੰਗਾ ਹੋ ਗਿਆ ਸਿਸਟਮ। ਇਹਨੂੰ ਹੁਣ ਸਸਤਾ ਕਿਵੇਂ ਕੀਤਾ ਜਾ ਸਕਦਾ? ਉਹ ਆਪਣੀ ਖਾਦ ਆਪ ਤਿਆਰ ਕਰੇ। ਉਹਦੀ 8 ਮੰਨ ਕੇ ਚੱਲੋ ਉਹਨੇ 10,000 ਦਾ ਇੱਕ ਵਾਰ ਵਨ ਟਾਈਮ ਬੈੱਡ ਲੈ ਲਿਆ। ਲੈ ਲਿਆ ਜੀ, ਉਹਨੂੰ ਖਾਦ ਬਚ ਗਈ। ਉਹਨੂੰ ਇੱਥੇ 7 ਕੁਇੰਟਲ ਖਾਦ ਬਚ ਗਈ। 7 ਕੁਇੰਟਲ ਖਾਦ ਜੇ ਮੰਨ ਕੇ ਚੱਲੋ 4200 ਰੁਪਏ ਦੀ ਖਾਦ ਉਹ ਪਹਿਲੀ ਵਾਰ 'ਚ ਆਪਣੀ ਕਵਰ ਕਰ ਗਿਆ। ਜੋ ਤੁਹਾਡੇ ਉੱਥੇ ਦੇ ਹਿਸਾਬ ਨਾਲ ਤਾਂ ਇਹ 7 10,000 ਦੀ ਹੋ ਗਈ ਤਕਰੀਬਨ ਤਕਰੀਬਨ, ਉਹਦੀ ਪਹਿਲੀ ਵਾਰ 'ਚ ਪੂਰੀ ਹੋਈ ਨਹੀਂ ਹੈ।
ਪਹਿਲੀ ਵਾਰ।
ਤੁਹਾਡੇ ਵਾਲੇ ਉੱਥੇ ਦੇ ਹਿਸਾਬ ਨਾਲ ਦੇਖੀਏ, ਚੱਲ ਦੂਰੇ ਦੇ ਹਿਸਾਬ ਨਾਲ ਲਾ ਕੇ ਚੱਲੋ, ਉਹਨੂੰ ਨਾਲ 7500 ਦਾ ਕੇਚੂਆ ਵੀ ਬਚ ਗਿਆ।
ਉਹ ਡਬਲ ਹੋ ਗਿਆ।
ਡਬਲ ਹੋ ਗਿਆ। ਇੱਥੇ ਉਹਨੇ ਜਾਂ ਕਹਿਣ ਦਾ ਮਤਲਬ ਆ ਵੀ ਉਹ ਕਿਸਾਨ 10 ਕਿੱਲੇ ਚਾਹੇ ਖੇਤੀ ਕਰਦਾ, ਬੜਾ ਕਿਸਾਨ ਵੀ ਹੈ, ਤਾਂ ਦੋ ਬੈਗਾਂ ਦੇ ਨਾਲ ਉਹ ਆਪਣੇ 10 ਕਿੱਲੇ ਫ੍ਰੀ ਕਰ ਦਊਗਾ। ਉਹਨੂੰ ਕਿਸੇ ਵੀ ਕੈਮੀਕਲ ਦੀ ਲੋੜ ਨਹੀਂ ਹੋਊਗੀ। ਜੇ ਉਹਦੇ ਕੋਲ ਗੋਹਾ ਘਟਿਆ ਵੀ ਹੋਊਗਾ, ਘੱਟ ਵੀ ਹੋਊਗਾ, ਤਾਂ ਉਹ ਦੋ ਕੇਚੂਏ ਇੱਕ ਬੈੱਡ 'ਚ ਪਾ ਦੇਵੇ ਤਾਂ ਵੀ ਕੋਈ ਚੱਕਰ ਨਹੀਂ। ਜੇ ਤੇ 3 ਮਹੀਨੇ 'ਚ ਬਣਨਾ, 2 ਮਹੀਨੇ 'ਚ ਬਣ ਜਾਊਗਾ ਬੈੱਡ। ਇਹ ਕੋਈ ਐ ਸਾਇੰਸ ਥੋੜ੍ਹਾ ਬੜੀ, ਚਾਹੇ ਤਿੰਨ ਗੁਣਾ ਕੇਚੂਆ ਪਾ ਦਿਓ ਤੁਸੀਂ ਇੱਕ ਬੈੱਡ 'ਚ, ਉਹਨੇ ਛੇਤੀ ਖਾ ਦੇਣਾ।
ਉਹ ਛੇਤੀ ਖਾ ਦੇਣਗੇ।
ਉਹਨੇ ਛੇਤੀ ਖਾ ਲੈਣੀ।
ਹਾਂ ਹਾਂ।
अच्छा, कहीं ये केंचुए अगर ज्यादा हो तो ये आपस में तो नहीं वो?
ये जितना आपस में होंगे उतने और बढ़ जाएंगे, उतने और बढ़ जाएंगे।
ਇਹ 'ਚ ਇਹ ਅੱਛਾ, ਇਹ ਮੇਲ ਫੀਮੇਲ ਨਹੀਂ ਨਾ?
नहीं, कोई मेल फीमेल थोड़ा होता है इसमें कोई।
ਇਹ ਫਿਰ ਪੈਦਾ ਕਿਵੇਂ ਹੁੰਦੇ ਜੀ, ਵਾਧੇ ਕਿਵੇਂ?
ਇਹ ਦੋਵੇਂ ਬੱਚੇ ਦਿੰਦੇ ਨੇ।
ਹੈ ਜੀ?
ਇਹ ਦੋਵੇਂ ਬੱਚੇ ਦਿੰਦੇ ਨੇ।
ਅੱਛਾ।
ਇਹਨਾਂ ਦਾ ਸਿਸਟਮ ਇਦਾਂ ਲੱਗਿਆ।
ਇਹਦਾ ਕੁਦਰਤ ਨੇ
मेल फीमेल का इशू नहीं है।
ਨਹੀਂ, ਮੈਂ ਤੇ ਇੱਕ ਸਟੱਡੀ ਕੀਤੀ ਸੀ, ਇੱਕ ਮੂੰਹ ਦਾ ਮੇਲ ਹੁੰਦਾ, ਦੂਜਾ ਫੀਮੇਲ ਹੁੰਦਾ।
ਹੁੰਦਾ ਤਾਂ ਇੱਕ।
ਦੋ ਇਸ ਤਰ੍ਹਾਂ ਹੁੰਦੇ।
ਕਿਵੇਂ?
ਇੱਕ ਮੂੰਹ ਮੇਲ ਹੁੰਦਾ, ਇੱਕ ਦੂਜਾ ਫੀਮੇਲ ਹੁੰਦਾ, ਦੋਨੇ ਪਾਸੇ।
ਆਹੋ, ਜਾਣੀ ਕੁਦਰਤ ਦਾ ਸਿਸਟਮ ਤਾਂ ਹੋਰ ਤਰੀਕੇ ਨਾਲ
ਕੁਦਰਤ ਦਾ system ਆ, ਹਾਂ।
ਕੁਦਰਤ ਦਾ ਸਿਸਟਮ ਹੈ, ਮਤਲਬ ਦੋਵੇਂ ਅੰਡੇ ਦਿੰਦਾ ਹੀ ਦਿੰਦੇ ਨੇ।
ਹਾਂ, ਠੀਕ।
ਦੋ ਮੂੰਹ ਤਾਂ ਹੀ ਹੁੰਦੇ ਨੇ।
ਦੋ ਮੂੰਹ ਨੇ ਉਹ।
ਤਾਂ ਹੀ ਇਹ ਗੱਭੇ ਕੱਟੇ ਤੇ ਮਰਦਾ ਨਹੀਂ ਇਹ।
ਠੀਕ ਹੈ।
ਜਿਹਨੂੰ ਗੱਭੇ ਕੱਟ ਵੀ ਦਈਏ, ਇਹ ਤਾਂ ਵੀ ਨਹੀਂ ਮਰਦਾ ਹੈਗਾ।
ਤੇ ਇਹਦੇ ਵਿੱਚ ਤੁਸੀਂ ਇੱਕ ਤਾਂ ਯੂਰੀਆ ਆ ਗਿਆ, ਨਾਈਟ੍ਰੇਸ਼ਨ।
ਆਪਣੀ ਕੋਸ਼ਿਸ਼ ਤਾਂ ਇਹ ਹੁੰਦੀ ਹੈ ਵੀ ਜੇ ਆਪਾਂ ਛੋਟੇ ਫਾਰਮਰਾਂ ਨੂੰ ਚੱਕਣਾ ਤਾਂ ਅਸੀਂ ਮੈਂ ਕਿਵੇਂ ਸਮਝਾਉਣਾ ਹੁੰਦਾ, ਮੰਨ ਲਓ ਮੈਂ ਕੋਈ ਕਿਸਾਨ ਆ ਗਿਆ, ਮੈਂ ਉਹਨੂੰ ਕਦੇ ਨਹੀਂ ਕਹਿੰਦਾ ਹੈਗਾ ਹਾਂ ਤੂੰ ਆਰ ਓ ਲੈ। ਉਹਦੇ ਵੀ ਮੇਰੇ ਸ਼ਬਦ ਮੇਰੇ ਮੂੰਹ ਤੋਂ ਸੁਣ ਕੇ ਦੇਖੋ, ਮੈਂ ਉਹਨੂੰ ਕਹਿਣਾ ਹੁੰਦਾ ਤੂੰ ਬੈੱਡ ਲਾ ਆਪਣੇ ਘਰੇ, ਤਾਂ ਕਿ ਤੈਨੂੰ ਖਾਦ ਚਾਹੀਦੀ ਹੈ, ਤੈਨੂੰ ਪੈਸੇ ਥੋੜ੍ਹਾ ਚਾਹੀਦੇ, ਪੈਸੇ ਤਾਂ ਤੂੰ ਹੋਰ ਤਰੀਕੇ ਨਾਲ ਵੀ ਕਮਾ ਲੇਗਾ। ਮੇਰੀ ਕੋਸ਼ਿਸ਼ ਹੁੰਦੀ ਆ ਮੈਂ ਡਾਟਾ ਬਣਾਉਣਾ ਹੁੰਦਾ, ਮੈਂ ਜਿਵੇਂ ਮੈਂ
ਹਾਂ, ਵੀ ਇੰਨੇ ਕੁਇੰਟਲ ਜੇ ਤੁਹਾਨੂੰ ਲੋੜ ਹੋਊਗੀ, ਤੁਹਾਡੇ ਪਹੁੰਚ ਹੋ ਜਾਊਗੀ।
ਹਾਂ, ਫਿਰ ਹਾਂ।
ਹਾਂ।
ਮਤਲਬ ਮੇਰੀ ਸਿਸਟਮ ਤੇ ਇਹ ਹੁੰਦਾ ਵੀ ਕਿਸਾਨ ਨੂੰ ਖਾਦ ਦਿਓ, ਸਸਤੀ ਕਰਕੇ ਦਿਓ।
ਹੂੰ।
ਕਿਸਾਨ ਨੂੰ ਆਪਾਂ 2.5 ਰੁਪਏ ਕਿਲੋ ਦੇ ਦਿੰਦੇ ਆ, ਉਹ ਵੇਚਦੇ ਨੇ।
ਜਿਹੜਾ ਤੁਸੀਂ ਜਿਹੜੀ ਉਹ ਜਿਹੜੇ ਸਾਰੇ ਤੱਤ ਆ ਤੇ ਉਹਨਾਂ ਯੂਰੀਆ, ਡੀਏਪੀ ਜਾਂ ਕੈਮੀਕਲਾਂ ਦੀ ਲੋੜ ਘੱਟ ਜੂਗੀ ਤੇ ਉਹ ਨਹੀਂ ਘਟੂਗੀ, ਉਹਦੇ ਤੇ ਇੱਕ ਪੂਰਾ ਪ੍ਰੋਪਰ ਉਹ ਬਣਾ ਦਿਓ।
ਇੱਕ ਨਾ ਐਂ ਕਰਦੇ ਆ, ਇੱਕ ਸੈਂਪਲ ਭੇਜ ਦਿੰਦੇ ਯੂਨੀਵਰਸਿਟੀ, ਉਹਦੀ ਲੈਬ ਰਿਪੋਰਟ ਮੰਗਵਾਉਣੀ ਪਹਿਲਾਂ ਪ੍ਰੋਪਰ ਵਧੀਆ ਤਰੀਕੇ ਨਾਲ, ਫਿਰ ਉਹ ਰਿਪੋਰਟ ਨਾਲ ਲਾਵਾਂਗੇ।
ਹੂੰ। ਹਾਂਜੀ। ਹਾਂ ਆਪਣਾ, ਹਾਂ ਵੀ ਆਹ ਚੀਜ਼ਾਂ ਇਹਦੇ ਚ ਹੈਗੀਆਂ।
ਹਾਂ, ਵੀ ਆਹ ਸਾਰੀ ਚੀਜ਼ਾਂ ਇਹਦੇ ਵਿੱਚ ਨੇ, ਵੀ ਇਹਦੀ ਆਹ ਕੈਲਕੂਲੇਸ਼ਨ, ਇੰਨੀ ਖਾਦ ਪਾ ਕੇ ਮੰਨ ਲਓ ਕਿਸਾਨ ਨਾਰਮਲ ਪਾਉਂਦਾ ਕਿ ਨਹੀਂ, 10,000 ਕਿੱਲੋ ਤਾਂ ਸਾਰਾ ਰਜਿਸਟਰਡ ਆ ਸਾਰਾ।
ਹਾਂ। ਹੂੰ।
ਇਦੋਂ ਆਪਣਾ ਤਾਂ ਇਹਦੇ ਨਾਲ ਸਰਨਾ ਨਹੀਂ, ਆਪਾਂ ਨੂੰ ਆਹ ਕੈਟਾਗਰੀ ਦਾ ਵੀ ਮਾਲ ਲੈਣਾ ਪੈਣਾ, ਉਹ ਤੇ ਲਿਖਿਆ ਹੋਊਗਾ ਜ਼ਹਿਰ ਫਰੀ, ਆਰਗੈਨਿਕ ਨਹੀਂ ਲਿਖਿਆ ਹੋਊਗਾ, ਪਰ ਹੋਊਗਾ ਮੰਨ ਲਓ ਕੈਟਾਗਰੀਆਂ ਦੇ ਵਿੱਚ ਆ ਗਿਆ ਵੀ
ਹੂੰ। ਠੀਕ ਹੈ। ਠੀਕ ਆ। ਨਹੀਂ, ਕਿੱਥੇ 30 ਬੋਰੀਆਂ ਪਾਉਂਦੇ ਆ, ਕਿੱਥੇ ਹੈ ਨਹੀਂ।
ਕਿੱਥੇ ਪਿਆ ਹੀ ਨਹੀਂ ਹੈਗਾ, ਕਿਤੇ ਕਿਤੇ ਖਰਚੇ ਨਹੀਂ, ਬਹੁਤ ਫਰਕ ਪੈ ਜਾਊਗਾ।
ਫਰਕ ਹੀ ਨਹੀਂ, ਇਹੀ ਬਹੁਤ ਆ। ਔਰਗੈਨਿਕ ਨਾਲੋਂ ਤਾਂ ਇਹੀ ਬਹੁਤ ਆ। ਹਾਂ, ਬਹੁਤ ਫਰਕ ਪੈ ਗਿਆ, ਨਹੀਂ ਪਿਆ ਯੂਰੀਆ ਇੰਨਾ ਹੀ ਬਹੁਤ ਆ।
ਕਿਉਂਕਿ ਆਪਣਾ ਜਿਹੜਾ MOU ਹੋਊਗਾ ਹੁਣ ਇਹਨਾਂ ਨਾਲ, ਪੀ ਮੰਨ ਲਓ ਪੰਜਾਬ ਐਗਰੋ ਨਾਲ, ਇਹਨਾਂ ਦਾ 10,000 ਦੇ 10,000 ਕਿੱਲੇ ਨਾਲ MOU ਵੱਜਣਾ ਇਹਨਾਂ ਦਾ, ਵੀ ਤੁਸੀਂ ਸਾਡੇ ਲਈ ਪੈਦਾ ਕਰਨਾ ਭੁੱਲ ਜਾਓ ਬਾਅਦ ਨੂੰ।
ਠੀਕ ਹੈ ਜੀ। ਇਹਨਾਂ ਕੋਲੇ ਕਿੰਨਾ ਜੀ?
10,000 ਕਿੱਲਾ ਇਹਨਾਂ ਤੋਂ ਵੱਧ ਤਾਂ ਆਪਾਂ ਕਰਾਈ ਬੈਠੇ ਆ।
ਇਹਨਾਂ ਕੋਲੇ 10,000 ਆ। ਅੱਛਾ ਆ। ਹਾਂ, ਉਦੋਂ ਤਾਂ ਫਿਰ 8000 ਆਪਣੇ ਕੋਲੇ ਹੋ ਗਿਆ ਜੀ।
8000 ਤਾਂ ਆਪਾਂ ਕਰਾਈ ਬੈਠੇ ਆ, ਇਹਨਾਂ ਨਾਲ ਜ਼ਿਆਦਾ ਤਾਂ ਮੈਂ ਤਾਂ ਕਈ ਕਈ ਐ
ਹਾਂ, ਤੇ ਇੱਕ ਸਰ ਜੇ ਆਪਾਂ ਦੇਖਾਂ ਜਿਹੜਾ ਆਪਣਾ 8000 ਆ, ਉਹ ਕਿੱਥੇ ਜਾ ਕੇ ਆਵੇ?
ਹਾਂ
ਇਹਨਾਂ ਦੀ ਵੈਬਸਾਈਟ ਦੇਖ ਸਕਦੇ ਹਾਂ, ਕਿਵੇਂ ਪਤਾ ਲੱਗ ਸਕਦਾ ਵੀ ਆਪਣਾ ਕਿਰਾਇਆ ਵਾ ਜਾਂ ਆਪਣੇ ਕੋਲ 8000 ਹੈਗਾ?
ਹੁੰਦਾ ਤਾਂ ਇਹਨਾਂ ਕੋਲ ਵੀ ਇਹ ਤਿੰਨ ਏਜੰਸੀਆਂ ਕਰਾਉਣੇ ਆ ਅਸੀਂ।
ਅੱਛਾ ਜੀ।
ਪੰਜਾਬ 'ਚ ਚਾਰ ਏਜੰਸੀਆਂ ਕੰਮ ਕਰਦੀਆਂ ਨੇ, ਕੱਲੀ ਇਹ ਨਹੀਂ ਨਾ ਕਰਦੀ ਪੰਜਾਬ ਐਗਰੋ, ਹੋਰ ਵੀ ਕਰਦੀਆਂ ਨੇ।
ਅੱਛਾ ਜੀ। ਅੱਛਾ।
NOP ਕਰਾਉਣੀ ਹੁੰਦੀ ਕਿਸੇ ਵੀ ਏਜੰਸੀ ਤੋਂ ਕਰਾ ਸਕਦੇ ਆਪਾਂ।
ਠੀਕ ਹੈ।
ਜਿਵੇਂ ਮੋਗੇ ਜ਼ਿਲ੍ਹੇ 'ਚ, ਤੁਹਾਡੇ ਵਾਲੇ ਜ਼ਿਲ੍ਹੇ 'ਚ ਪੰਜਾਬ ਐਗਰੋ ਘੱਟ ਸਰਗਰਮ ਆ, ਤੁਹਾਡੇ ਹੋਰ ਏਜੰਸੀ ਹੈ ਇੱਕ,
ਹੂੰ। ਠੀਕ ਹੈ ਜੀ।
ਖੇਤੀ ਵਿਰਾਸਤ ਮਿਸ਼ਨ ਚੱਲਦਾ ਤੁਹਾਡੇ ਵਾਲੀ ਸਾਈਡ।
ਖੇਤੀ ਵਿਰਾਸਤ ਮਿਸ਼ਨ ਤਾਂ ਉਹ ਨਹੀਂ ਆਉਂਦਾ ਅਮਿੰਦਰ ਦੱਤ ਦਾ।
ਹੂੰ। ਹਾਂ, ਉਹ ਚੱਲਦਾ, ਉਹ ਬਹੁਤ ਰਜਿਸਟਰ ਕਰਾਈ ਬੈਠਾ।
ਠੀਕ ਹੈ।
ਹਾਂ, ਉਹ ਵੀ ਉਹਦੇ ਕੋਲ ਬਹੁਤ, ਉਹਦੇ ਕੋਲ ਇਹਨਾਂ ਨਾਲੋਂ ਵੱਧ, ਪੰਜਾਬ ਐਗਰੋ ਨਾਲੋਂ ਜ਼ਿਆਦਾ ਰਜਿਸਟਰਡ ਉਹਦੇ ਕੋਲ ਆ ਖੇਤ।
ਠੀਕ ਹੈ ਜੀ।
ਉਹ 30,000 ਕਿੱਲਾ ਰਜਿਸਟਰਡ ਆ ਉਹਦੇ ਕੋਲ।
ਅੱਛਾ।
ਹਾਂ, ਹੋਰ ਦੋ ਜਾਂ ਇੱਕ 50,000 ਕਰੀ ਬੈਠਾ।
ਠੀਕ ਹੈ।
ਇੱਕ ਹੋਰ ਏਜੰਸੀ ਚੱਲਦੀ ਹੈ ਦਿੱਲੀ ਦੀ, ਉਹ ਉਹਦੇ ਕੋਲ ਹੈਗਾ ਪੂਰੇ ਇੰਡੀਆ ਦੇ ਵਿੱਚ।
ਪਰ ਫਾਰਮੈਲਟੀਆਂ ਕਰਦੇ ਆ ਜੀ, ਉਹ ਕੰਮ ਨਹੀਂ ਹੁੰਦਾ।
ਸੈਂਪਲ ਚੈੱਕ ਹੋ ਜਾਂਦਾ ਜੀ ਫਸਲ ਦਾ।
ਨਹੀਂ ਨਹੀਂ, ਉਂਝ ਕਿਸਾਨਾਂ ਨੂੰ ਜਿਹੜਾ ਉਹ ਕਹਿ ਦਿੰਦੇ ਵੀ ਉਹ ਸਮੇਂ ਸਮੇਂ ਨਾਲ ਲਾਉਂਦੇ ਆ, ਉਹ ਫਾਰਮੈਲਟੀਆਂ ਹੀ ਨੇ ਕਰਦੇ, ਕਿਸਾਨ ਕਿਸੂਨ ਕੰਮ ਨਹੀਂ ਕਰਦੇ ਉਹਨਾਂ ਦੇ।
ਹੂੰ। ਅਸਲ 'ਚ ਕਿਸਾਨਾਂ ਨੂੰ ਆਪਾਂ ਨੂੰ ਵੀ ਸਿਖਾਉਣਾ ਪੈਣਾ ਨਾ।
ਹਾਂ, ਆਪਾਂ ਨੇ ਸਿਖਾਉਣਾ ਪੈਣਾ।
ਕਿਸਾਨ
ਸਾਡੇ ਪਿੰਡਾਂ ਦੇ ਵਿੱਚ ਆਏ, ਉਹ ਕਹਿੰਦੇ 10 ਕੁ ਬੰਦੇ ਭੇਜ ਦੇ, ਜਿਹੜੇ ਤਨਖਾਹ ਤੇ ਬੰਦੇ ਰੱਖਿਆ ਸੀ, ਫੋਟੋ ਖਿੱਚ ਕੇ ਪਾ ਲਗੇ।
ਆਪਣੇ ਲੈਵਲ ਤੇ ਆਪਾਂ ਨੂੰ ਖੜਾ ਕਰਨਾ ਪੈਣਾ ਵੀ ਲੋਕਾਂ ਦਾ ਮਾਈਂਡ ਸੈਟ ਸਹੀ ਕਰੀਏ, ਮਾਈਂਡ ਸੈਟ ਨਹੀਂ ਹੈਗੇ ਲੋਕਾਂ ਦੇ।
ਹਾਂ, ਮਾਈਂਡ ਸੈਟ, ਉਹ ਮਾਈਂਡ ਸੈੱਟ ਕਰਨ ਲਈ ਆਪਾਂ ਨੂੰ ਗੁਰਵਿੰਦਰ ਨੂੰ ਭੇਜਣਾ ਪਊ ਪਿੰਡਾਂ ਦੇ ਵਿੱਚ, ਉਹ ਪ੍ਰੋਜੈਕਟਰ ਦੇ ਕੇ ਉਹ ਸਮਝਾ ਕੇ ਆਊਗਾ ਉਵੇਂ।
ਹਾਂ, ਵੀ ਲੋਕਾਂ ਦਾ ਮਾਈਂਡ ਸੈਟ ਹੋਵੇ ਵੀ ਅਸੀਂ ਜਵਾਕਾਂ ਲਈ ਆਪਣੇ ਲਈ ਆਪ ਕਰਨਾ ਹੈ।
ਹਾਂਜੀ। ਹਾਂਜੀ। ਹਾਂ,
ਇਹਦਾ ਰੋਜ਼ ਦੇ ਦੋ ਤਿੰਨ ਪਿੰਡ ਮੰਨ ਲਓ ਐ ਹੋਣਾ ਚਾਹੀਦਾ ਵੀ ਅੱਜ ਇੱਕ ਘੰਟਾ ਜੇ 10 ਵਜੇ ਆ ਫਲਾਣੇ ਪਿੰਡ 'ਚ ਮੀਟਿੰਗ ਆ, ਇੱਥੇ ਪ੍ਰੋਜੈਕਟਰ ਸੈੱਟ ਕਰਤਾ, ਮੀਟਿੰਗ ਚੱਲ ਪਈ ਜਾਂ
ਆਪਾਂ ਗੱਡੀ ਕੋਈ ਬਣਾ ਲਈਏ ਜੀ, ਇੱਕ ਗੱਡੀ ਬਣਾ ਕੇ ਉਹਦੇ ਪ੍ਰੋਜੈਕਟਰ ਉਹਦੇ 'ਚ ਫਿੱਟ ਹੋਵੇ, ਉਹੀ ਟੀਮ ਆਪਣੀ ਗਾਂਹ ਤੁਰੀ ਜਾਊਗੀ ਪਿੰਡਾਂ 'ਚ ਵਾਰੀ।
ਹਾਂ।